ਮੇਰੀ ਗੱਲ ਸੁਣ ਲੈ ਧਿਆਨ ਨਾਲ ਕੁੜੀਏ।
ਹਾਂਜੀ, ਬੋਲੋ।
ਮੈਂ ਨਾ ਛਿੱਤਰ ਵਾਹੂੰਗਾ, ਮੈਨੂੰ ਪੈਸੇ ਚਾਹੀਦੇ ਆ, ਆਪਣੇ ਪਿਓ ਨੂੰ ਜਿੱਥੋਂ ਮਰਜ਼ੀ ਉਹਨੂੰ ਕਹਿ ਬੈਠਾ ਕੇ ਮੇਰੇ ਨਾਲ ਬੰਦਿਆਂ ਨੂੰ ਗੱਲ ਕਰ ਲੈ। ਕੇਸ ਤੂੰ ਲੱਤਾਂ ਵੱਢ ਕੇ ਕੇਸ ਕਰਾਊਂਗਾ ਮੈਂ ਆਪਣੇ ਤੇ, ਉਹਦੀਆਂ ਫਿਰ ਕਰਾਊਂਗਾ ਕੇਸ। ਐ ਕਿਵੇਂ ਕੇਸ ਕਰਾ ਲੂੰ?
ਨਹੀਂ ਅੰਕਲ, ਤੁਸੀਂ ਐਵੇਂ ਕਿਵੇਂ ਰੂਡਲੀ ਕਿਵੇਂ ਬੋਲ ਰਹੇ ਹੋ?
ਜੀ ਦੀ ਬੋਲ।
ਮੇਰੀ ਗਲਤੀ ਇਹਦੇ 'ਚ? ਤੁਸੀਂ ਪੈਸੇ ਲੱਗੇ ਕਾਰਵਾਈ ਤੁਸੀਂ ਉਦੋਂ ਤਾਂ
ਤੇ ਹੋਰ ਤੇਰੇ ਪਿਓ ਦੀ ਗਲਤੀ ਹੈ ਕੁੜੀ, ਤੈਨੂੰ ਪਤਾ ਹੀ ਤੇਰਾ ਪਿਓ ਹਰਾਮ ਦਾ ਹੈ ਤੇ ਤੂੰ ਉਹਨੂੰ ਪੈਸੇ ਕਿਉਂ ਦਵਾਏ?
ਪੈਸੇ ਅੰਕਲ, ਮੇਰੀ ਗੱਲ ਸੁਣੋ, ਗੱਲ ਤੁਸੀਂ ਗੱਲ ਕੀਤੀ ਸੀ ਉਸ ਟਾਈਮ ਤੁਸੀਂ ਮੇਰੇ ਨਾਲ, ਠੀਕ ਹੈ ਨਾ?
ਉਦੋਂ ਆ ਕੇ ਭੈਣ ਚੋਦ ਮੂੰਹ ਚੁੱਕ ਕੇ ਆ ਗਏ ਸੀਗੇ ਵੀ ਭੈਣ ਚੋਦ ਪੈਸੇ ਦੇ ਦਿਓ। ਠੀਕ ਹੈ, ਮੈਂ ਜੁੱਤੀ ਵਾਹੂੰਗਾ ਆ ਕੇ ਤੈਨੂੰ, ਮੈਂ ਤੈਨੂੰ ਦੱਸਾਂ, ਭੁਲੇਖੇ ਜੇ ਕਿਸੇ ਜੂੰਡਿਓ ਫੜ ਕੇ ਧੋਊਂਗਾ ਤੈਨੂੰ।
ਇੰਨੀ ਬਦਤਮੀਜ਼ੀ ਨਹੀਂ ਕਿਸੇ ਨੇ ਤੁਹਾਨੂੰ।
ਤੈਨੂੰ ਭੁਲੇਖਾ ਕਿਤੇ ਬੈਠੀ ਜਨਾਨੀ ਤੈਨੂੰ ਛੱਡ ਦੂੰ ਮੈਂ। ਬੰਦਾ ਬੁੜੀ ਮੈਂ ਪਰਵਾਹ ਨਹੀਂ ਕੀਤੀ ਕਦੀ। ਜੁੰਡਿਓ ਫੜ ਕੇ ਧੋਊਂਗਾ ਤੇਰੇ ਮਹੱਲੇ 'ਚ।
ਤੇ ਅੰਕਲ, ਮੇਰੀ ਕੀ ਗਲਤੀ ਇਹਦੇ 'ਚ? ਮੇਰੇ ਤਾਂ ਕਾਗਜ਼ ਤੁਹਾਡੇ ਕੋਲ।
ਤੇਰੀ ਗਲਤੀ, ਤੂੰ ਪੈਸੇ ਦਵਾਏ ਨੀ ਉਹਨੂੰ।
ਤੇ ਅੰਕਲ, ਤੁਸੀਂ ਉਸ ਟਾਈਮ ਮੇਰੇ ਇਕੱਲੇ ਪ੍ਰੂਫ ਹੀ ਲਿੱਤੇ ਸੀ, ਮੈਨੂੰ ਇਹ ਤਾਂ ਨਹੀਂ ਕਿਹਾ ਸੀ ਪੈਸੇ ਦਵਾਉਣ ਲੱਗੇ। ਉਹ ਤਾਂ ਤੁਸੀਂ ਕਿਹਾ ਸੀ ਤੁਸੀਂ ਤੇਰੀ ਤਾਂ ਕੋਈ ਗਲਤੀ, ਤੇਰਾ ਤਾਂ ਕੋਈ ਕੰਮ ਹੀ ਨਹੀਂ ਹੈ, ਮੈਂ ਜਾਣਾ ਤੇ ਤੇਰਾ ਪਿਓ ਜਾਣੇ।
ਜਦੋਂ ਕਿਹਾ ਸੀ ਤੈਨੂੰ ਇਹ, ਮੈਂ ਪਾਗਲ ਕੁੱਤੇ ਨੇ ਵੱਢਿਆ ਮੈਨੂੰ। ਤੂੰ ਲੈ ਕੇ ਆਈ ਸੀ ਮੇਰੀ ਦੁਕਾਨ ਤੇ ਵੀ ਇਹਨੂੰ ਪੈਸੇ ਦੇ ਦਿਓ, ਕਾਹਦੇ ਤੋਂ ਲਿਆਈ ਸੀ?
ਮੈਂ ਤਾਂ ਤੁਹਾਨੂੰ ਉਦੋਂ ਜਾਣਦੀ ਨਹੀਂ ਸੀ।
ਫਿਰ ਤੇਰਾ ਪਿਓ ਮੈਂ ਇਕੱਲਾ ਆਇਆ ਸੀਗਾ, ਤੂੰ ਨਹੀਂ ਆਈ ਨਾਲ?
ਤੇ ਮੈਂ ਤਾਂ ਨਾਲ ਹੀ ਆਈ ਸੀ ਤੁਹਾਡੇ, ਤੇ ਗੱਲਬਾਤ ਤਾਂ ਉਹਨਾਂ ਨੇ ਕੀਤੀ ਸੀ ਤੁਹਾਡੇ ਨਾਲ।
ਗੱਲਬਾਤ ਤੇਰੀ ਸੱਸ ਤੇ ਤੂੰ ਕੀਤੀ ਸੀ, ਬੁਲਾ ਨੂੰ ਪੁੱਛ ਉਹਨੂੰ ਕੀ ਗੱਲ ਕੀਤੀ ਸੀ, ਕਿਹਨੇ ਗੱਲ ਕੀਤੀ ਸੀ? ਮੇਰੇ ਕੋਲ ਮੈਂ ਦੇ ਦਿਓ, ਤੂੰ ਕਹੀ ਮੇਰਾ ਪਿਓ ਹੈ ਦੇ ਦਿਓ।
ਲੈ ਗਿਆ ਸਨੀ ਪੈਸੇ, ਸਨੀ ਲੈ ਗਿਆ ਪੈਸੇ।
Firozpur ਦੇ ਇੱਕ ਵਿਅਕਤੀ ਦੀ ਆਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਇੱਕ ਲੜਕੀ ਨਾਲ ਗਾਲੀ ਗਲੋਚ ਕਰ ਰਿਹਾ ਹੈ, ਜਿਸ ਦੇ ਸਬੰਧ ਵਿੱਚ ਪੀੜਤ ਲੜਕੀ ਨੇ ਦੱਸਿਆ ਕਿ ਉਸ ਦਾ ਪਿਤਾ ਜੋ ਮਿਊਨਿਸਪਲ ਕਮੇਟੀ ਬਠਿੰਡਾ ਵਿੱਚ ਕੰਮ ਕਰਦੇ ਹਨ, ਜਿਨ੍ਹਾਂ ਨੇ ਨੀਟਾ ਨਾਮਕ ਵਿਅਕਤੀ ਕੋਲੋਂ 5 ਲੱਖ ਰੁਪਏ ਵਿਆਜ ਤੇ ਫੜੇ ਸਨ, ਜਿਸ ਦੇ ਬਦਲੇ ਨੀਟਾ ਨੇ ਉਹਨਾਂ ਦੀਆਂ ਬੈਂਕ ਕਾਪੀਆਂ ਅਤੇ ATM ਆਪਣੇ ਕੋਲ ਰੱਖ ਲਏ ਸਨ ਅਤੇ ਆਪਣੀ ਮਰਜ਼ੀ ਦੇ ਨਾਲ ਖਾਤੇ ਵਿੱਚੋਂ 25-30 ਹਜ਼ਾਰ ਰੁਪਏ ਕਢਵਾਉਂਦਾ ਰਿਹਾ। ਇਸੇ ਹੀ ਤਰ੍ਹਾਂ ਉਸ ਵੱਲ ਕਰੀਬ 10 ਲੱਖ ਦੇ ਕਰੀਬ ਰਕਮ ਚਲੀ ਗਈ ਅਤੇ ਹੁਣ ਉਹ ਹੋਰ ਪੈਸਿਆਂ ਦੀ ਮੰਗ ਕਰਦਾ ਹੈ ਤੇ ਜਦ ਉਹਨਾਂ ਵੱਲੋਂ ਮਨਾ ਕੀਤਾ ਗਿਆ ਤਾਂ ਨੀਟਾ ਨੇ phone ਕਾਲ ਕਰ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪਰ ਕੱਲ੍ਹ ਤਾਂ ਉਸਨੇ ਸਾਰੀਆਂ ਹੱਦਾਂ ਪਾਰ ਹੀ ਕਰ ਦਿੱਤੀਆਂ, ਜਦ ਉਸਨੇ phone ਕਰ ਉਸ ਨੂੰ ਅਜਿਹੀਆਂ ਗਾਲਾਂ ਕੱਢੀਆਂ ਜੋ ਨਾ ਹੀ ਸੁਣਨਯੋਗ ਸਨ, ਜਿਸ ਦੀ ਪੂਰੀ ਆਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ।
ਅੰਕਲ, ਤੁਸੀਂ ਤਾਂ ਮੇਰੀ ਗੱਲ ਸੁਣੋ, ਤੁਸੀਂ ਤਾਂ ਐਵੇਂ ਬੋਲਦੇ ਪਏ ਹੋ ਮੇਰੇ ਨਾਲ।
ਤੇ ਭੁਲੇਖੇ 'ਚ ਹੋ ਵੀ ਹਾਂ ਭੈਣ ਚ ਐ ਤੇ ਊਂ
ਤੁਸੀਂ ਤਾਂ ਮੇਰੀ ਕੀ ਗਲਤੀ ਇਹਦੇ 'ਚ?
ਤੇਰੇ ਪਰ ਨੋਟ ਪਏ ਆ ਨਾ ਵਿੱਚ, ਪਏ ਆ ਨਾ,
ਪਏ ਆ ਮੇਰੇ ਪਰ ਨੋਟ, ਪਤਾ ਹੈ ਮੈਨੂੰ, ਸਾਈਨ ਪਏ ਆ ਮੇਰੇ।
ਸਾਈਨ ਕੀਤੇ ਸੀ ਨਾ, ਸਾਈਨ ਕੀਤੇ ਸੀ ਨਾ, ਸਾਈਨ ਕੀਤੇ ਸੀ ਨਾ।
ਹਾਂਜੀ, ਸਾਈਨ ਕੀਤੇ, ਮੈਂ ਮੁੱਕਰਦੀ ਹਾਂ ਸਾਈਨ ਅਸੀਂ?
ਉਹਦਾ ਮਤਲਬ ਕੀ ਹੁੰਦਾ? ਕਾਹਦੇ ਵਾਸਤੇ ਕੀਤੇ ਸੀ?
ਨਹੀਂ, ਮੇਰੀ ਗੱਲ ਸੁਣੋ, ਮੈਂ ਮੁੱਕਰਦੀ ਥੋੜ੍ਹਾ। ਮੈਨੂੰ ਜੇ ਅੰਕਲ ਜਿੱਥੇ ਮਰਜ਼ੀ ਖੜਾ ਲਓ, ਮੈਂ ਕਿਹੜਾ ਮੁੱਕਰੀ ਹਾਂ ਵੀ ਤੁਸੀਂ ਪੈਸੇ ਨਹੀਂ ਦਿੱਤੇ? ਮੈਂ ਤੁਹਾਡੇ ਨਾਲ ਹੈ, ਮੈਂ ਕਹੀ ਤਾਂ ਜਾਂਦੀ ਅੰਕਲ ਮੈਨੂੰ ਨਹੀਂ ਪਤਾ ਡੈਡੀ ਕਿੱਥੇ, ਹੁਣ ਮੇਰੀ ਕੀ ਗਲਤੀ ਇਹਦੇ 'ਚ?
ਗਲਤੀ ਗੁਲਤੀ ਦਾ ਮੈਨੂੰ ਇਹ ਪਤਾ ਕਿ ਜਿਸ ਦਿਨ ਮੈਂ ਤੈਨੂੰ ਫੜ ਕੇ ਜੁੱਤੀ ਫੇਰੀ ਨਾ, ਤੇਰਾ ਪਿਓ ਭੱਜਾ ਆਊਗਾ, ਨਾਲ ਤੇਰਾ ਚਾਚਾ ਵੀ ਆ ਜਾਊਗਾ, ਫਿਰ ਉਹ ਸਾਰੇ ਲੱਭ ਜਾਣਗੇ ਮੈਨੂੰ। ਤੇ ਮੈਨੂੰ ਪਰਵਾਹ ਨਹੀਂ, ਮੈਨੂੰ ਤਾਂ ਬੰਦੇ ਚਾਹੀਦੇ, ਤੇਰਾ ਚਾਚਾ ਆ ਜੇ, ਤੇਰਾ ਪਿਓ ਆ ਜੇ, ਮੈਨੂੰ ਬੰਦਾ ਸਾਹਮਣੇ ਖੜਾ ਕਰ ਦੋ ਬਸ। ਫਿਰ ਤੇਰੀ ਕੋਈ ਗਰੰਟੀ, ਤੇਰੀ ਗਰੰਟੀ ਖਤਮ।
ਗਰੰਟੀ ਅੰਕਲ, ਤੁਸੀਂ ਉਸ ਟਾਈਮ ਮੇਰੇ ਕਿਹਾ ਸੀ ਤੇਰਾ ਤਾਂ ਕੁੜੀ ਕੋਈ ਕੰਮ ਹੀ ਨਹੀਂ ਹੈ, ਮੈਂ ਜਾਣਾ ਤਾਂ ਤੇਰਾ ਪਿਓ ਜਾਣੇ।
ਗਰੰਟਰ ਦਾ ਮਤਲਬ ਗਰੰਟਰ ਮੈਂ ਨਾ ਚੋਰ ਹੈ ਤੇਰੀ ਗੱਡੀ, ਤੇਰੀ ਗਰੰਟੀ ਨਹੀਂ ਹੈ। ਗਰੰਟੀ ਤੋਂ ਸਾਈਨ ਤੇ ਫਿਰ ਤੇਰੇ ਸਾਈਨ ਤੋਂ ਕਰਾਉਣੇ ਸੀ ਮੈਂ। ਤੇਰੀ ਗਰੰਟੀ ਨਹੀਂ ਹੈ। ਜਾਂ ਗਰੰਟਰ ਸਾਈਨ ਕੀਤੇ ਵੀ ਜਾਂ ਪੈਸੇ ਦਵਾ ਦੇ ਜਾਂ ਦੇ। ਦੇਣ ਦੀ ਤੇਰੀ ਔਕਾਤ ਨਹੀਂ ਹੈ, ਨਾ ਤੇਰੀ ਸੱਸ ਦੀ ਹੈ। 10-15 ਲੱਖ ਤੁਹਾਡੇ ਵੱਲ, 10-15 ਲੱਖ ਉਹਦੇ। ਤੁਸੀਂ ਵੱਡੇ ਮਾਂ ਹੀ ਸ਼ਾਹੂਕਾਰ। ਉਦੋਂ ਮਾਂ ਹੀ ਸਾਡਾ ਮਕਾਨ ਵੇਚ ਕੇ ਦੇ ਦਿੰਦੇ ਆ ਜੀ, ਮੈਂ ਆਹ ਦੇ ਦਿੰਦਾ ਜੀ, ਮੁੜ ਕੇ ਮੇਰੇ ਭਰਾ ਨੂੰ ਫੜਾ ਦੇ ਜੀ, ਹੁਣ ਉਹ ਭਰਾ ਮੁੱਕਰ ਗਿਆ ਜੀ। ਤੁਹਾਡੇ ਮੂੰਹ ਝੱਕਣ ਦੇ 2 ਸਾਲ ਹੋ ਗਏ। ਸ਼ਰਮ ਲਾ ਲਈ ਤੁਸੀਂ। ਤੁਹਾਨੂੰ ਬੰਦਿਆਂ ਨੂੰ ਤੁਹਾਨੂੰ ਕੁਛ ਕਿਹਾ ਨਹੀਂ ਤਾਂ ਤੁਸੀਂ ਕभी ਆਹ ਫੁੱਦੂ ਟੱਕਰਿਆ।
ਨਹੀਂ, ਅਸੀਂ ਤਾਂ ਇਹ ਤੇ ਕਿਹਾ ਨਹੀਂ ਅੰਕਲ, ਪੈਸੇ ਤਾਂ ਤੁਹਾਨੂੰ ਦੇਣੇ ਹੀ ਹੈ।
3-4 ਸਾਲ ਹੋ ਗਏ ਤੁਸੀਂ ਭੈਣ ਚੋਦ ਬੰਦ ਕਰਕੇ ਬੈਠੀ ਆ। 2 ਸਾਲ ਤੂੰ ਕੀ ਦੇ ਰਹੀ ਹੈ? 3-4 ਸਾਲ ਤੋਂ ਤੇਰੀ ਸੱਸ ਪੈਸੇ ਰੋਕ ਕੇ ਬੈਠੀ ਆ। 2 ਸਾਲਾਂ ਤੋਂ ਤੂੰ ਰੋਕ ਕੇ, ਤੇਰਾ ਪਿਓ ਰੋਕ ਕੇ ਬੈਠਾ। ਜਦੋਂ ਮਖੌਲ ਬਣਾਇਆ ਤੁਸੀਂ।
ਅੰਕਲ ਪਰ ਤੁਸੀਂ ਬੋਲੇ ਬਹੁਤ ਬਦਤਮੀਜੀ, ਐਵੇਂ ਨਹੀਂ ਕਿਸੇ ਨਾਲ ਬੋਲੀਦਾ ਹੁੰਦਾ।
ਮੈਂ ਜੋ ਮੇਰੇ ਸਾਹਮਣੇ ਨਾ ਆ ਜੀ, ਮੈਂ ਤੇਰੇ ਚਪੇੜੇ, ਜਿਸ ਦਿਨ ਮੈਂ ਤੇਰੇ ਸਾਹਮਣੇ ਤੁਹਾਨੂੰ ਦੱਸੂ ਮੈਂ ਤੇ ਜੂੰਡੇ ਫੜ ਕੇ ਧੂੰਗਾ, ਨਾਲ ਜੁੱਤੀ ਫੇਰੂ। ਬੋਲੇ ਬਹੁਤ ਗਲਤ ਆ। ਆਪਣੇ ਪਿਓ ਨੂੰ ਕਹਿ ਕਿ ਮੈਨੂੰ ਗਾਲਾਂ ਕੱਢਦਾ ਪਿਆ, ਪੈਸੇ ਦੇ ਉਹਦੇ। ਮੈਂ ਜਿੰਨਾ ਤੁਹਾਡੇ ਨਾਲ ਸੌਫਟ ਬੋਲਿਆ, ਤੁਸੀਂ ਸੌਫਟ ਬੋਲਿਆ, ਕੀ ਕੀਤਾ ਮੇਰਾ ਫਿਰ? ਤੇਰੇ ਨਾਲ ਪੋਲਾ ਬੋਲ ਕੇ ਮੈਂ ਗਿਆ ਸੀ ਨਾ ਆਰਾਮ ਨਾਲ ਬੱਚਿਆਂ ਵਾਂਗੂ।
ਤੇ ਅੰਕਲ ਮੈਂ ਵੀ ਤੁਹਾਨੂੰ ਹੁਣ ਮੇਰੀ ਗੱਲ ਸੁਣੋ, ਮੈਂ ਵੀ ਉਹਨਾਂ ਨੂੰ ਕਹੀ ਤੇ ਜਾਂਦੀ, ਉਹਨਾਂ ਨਾਲ ਮੇਰੀ ਨਹੀਂ ਗੱਲਬਾਤ ਹੋਈ ਮੇਰੀ, ਮੈਂ ਤਾਂ 2-3 ਦਿਨ ਉੱਥੇ ਲਾ ਕੇ ਵੀ ਆਈ ਹਾਂ।
ਕੀ ਕੀਤਾ ਤੂੰ? ਲਾ ਕੇ ਆਈ ਆ ਤਾਂ ਫਿਰ ਹੁਣ ਸੱਦ, ਤੇਰੇ ਮਰੇ ਤੇ ਆ ਜਾਊਗਾ ਨਾ? ਆਊਗਾ ਕਿ ਨਹੀਂ ਆਊਗਾ? ਆਊਗਾ ਕਿ ਨਹੀਂ?
ਮੇਰੇ ਮਰੇ ਤੇ ਕਾਹਦਾ ਆਉਣਾ ਉਹਨਾਂ ਨੇ? ਹਾਂ,
ਮੈਂ ਤੈਨੂੰ ਵਿਖਾ ਦੇਣਾ, ਜਵਾਈ ਮਰੇ ਤੇ ਆਊਗਾ ਤੇ ਤੇਰੇ ਮਰੇ ਤੇ ਭੱਜਾ ਆਊਗਾ। ਫਿਰ ਦੱਸੂ ਕਿਵੇਂ ਫੜੀਦਾ ਬੰਦਾ। ਐ ਨਹੀਂ ਮੈਂ ਪੈਸੇ ਛੱਡਣ ਲੱਗਾ, ਭੁਲੇਖੇ ਚ ਹੋ ਗਏ ਕਿਤੇ। ਮਖੌਲ ਬਣਾ ਲਿਆ ਤੁਸੀਂ ਤਾਂ ਨਹੀਂ ਪਿਆ। ਉਹ ਮਾਹੀ ਹਵਾ ਸ਼ਕਤੀਮਾਨ ਬਣ ਗਿਆ, ਮਿਸਟਰ ਇੰਡੀਆ ਵੀ ਗਵਾਚ ਹੀ ਗਿਆ, ਲੱਭਦਾ ਨਹੀਂ ਤੁਹਾਨੂੰ। ਉਹ ਉੱਥੇ ਰਾਤ ਨੂੰ ਜਾ ਕੇ ਸੋਚਣਾ ਉੱਥੇ ਹੀ ਆ। ਮੋਗੇ ਚੁੱਕ ਕੇ ਲਿਆਉਂਗਾ, ਵੇਖੀ ਹੁਣ ਤੈਨੂੰ ਦੱਸੂਗਾ। ਨਾਲੇ ਨਾਲੇ ਤੇਰੀ ਵੱਡੀ ਉਹ ਜਿਹੜੀ ਛੋਟੀ ਭੈਣ ਆ, ਉਹਨੂੰ ਵੀ ਕਰਦੇ phone. ਨੰਬਰ ਹੈਗਾ ਉਹਦਾ ਤੇਰੇ ਕੋਲੇ?
ਤੁਹਾਡੇ ਕੋਲ ਹੈਗਾ ਹੀ ਹੈ?
ਮੈਨੂੰ ਨੰਬਰ ਦੇ ਉਹਦਾ ਵੀ। ਮੈਨੂੰ ਵੀ ਕਹਿੰਦਾ ਕੁੜੀਏ ਤੂੰ ਹੀ ਕਾਇਮ ਹੋ ਜਾ, ਤੇਰੇ ਵੀ ਫੈਨ ਆ, ਮੈਂ ਤੈਨੂੰ ਵੀ ਚੱਕ। ਉਹਦਾ ਨੰਬਰ ਦੇਈਂ।
ਤੁਹਾਡੇ ਕੋਲ ਹੈਗਾ ਹੀ ਅੰਕਲ?
ਮੇਰੇ ਕੋਲ ਨਹੀਂ ਹੈਗਾ ਕਾਕੇ, ਨੰਬਰ ਦੇ। ਉੱਥੇ ਨਾ phone ਕਰ, ਆਪਣੀ ਭਾਬੀ ਨੂੰ ਕਰ ਲਾ, ਆਪਣੀ ਭੈਣ ਨੂੰ ਕਰ, ਜਿਹਨੂੰ ਕਰਨਾ ਕਰ, ਤੇ ਉਹਨੂੰ ਦੱਸ ਕਿ ਭਾਈ ਮੇਰਾ ਜਲੂਸ ਨਾ ਕਢਾਓ, ਉਹ ਮੈਨੂੰ ਆ ਕੇ ਗਾਲਾਂ ਕੱਢਦਾ।
ਹਾਂਜੀ
ਤੇ ਉਹ ਸਿੱਧਾ ਕਹੀ ਜਾਂਦਾ ਮੈਂ ਹੁਣ ਮੰਨ ਜੂੰਗਾ।
ਹਾਂਜੀ।
ਤੇ ਉਹਦੇ ਨਾਲ ਆ ਕੇ ਹਿਸਾਬ ਕਰ ਲਓ, ਉਹਦੇ ਆ ਕੇ ਪੈਰ ਫੜੋ, ਦੱਸੋ ਕਿਵੇਂ ਕਰਨਾ, ਕੀ ਲੈਣਾ, ਕੀ ਦੇਣਾ ਉਹਨੂੰ।
ਹੋਰ ਅੰਕਲ ਮੈਂ ਤਾਂ ਇੰਨੀ ਹੈ ਕਿਹਾ, ਮੈਂ ਕਿਹਾ ਚਲੋ ਲੋਨ ਵੀ ਅੰਕਲ ਨੇ ਕਰਾ ਤਾ ਸੀ, ਕਰਾ ਦੇਣਗੇ ਅੰਕਲ, ਪਰ ਮੈਨੂੰ ਡੈਡੀ ਮਿਲਣ ਤਾਂ ਫਿਰ ਉਹ ਡਰਦੇ ਮਾਰੇ ਕਹਿੰਦੇ ਭੱਜੇ, ਹੁਣ ਲੱਭ ਕੇ ਆਉਂਦੀ ਹਾਂ, ਫਿਰ ਕਿਤੇ ਜਾਊਂਗੀ ਮੈਂ, ਵੇਖ ਕੇ ਆਉਂਦੀ ਹਾਂ।
ਤੇ ਚੱਲ ਚਲੀ ਤੇ ਫਿਰ ਜਾ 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 ਕੇ ਲੈ ਕੇ ਆ, ਨਹੀਂ ਤਾਂ ਮੈਂ ਜਿਸ ਦਿਨ ਘਰੇ ਆ ਗਿਆ, ਮੈਂ ਕੁੜੀਏ ਤੇਰੇ ਨਾਲ ਮਾੜੀ ਕਰੂੰਗਾ। ਔਰ ਮੈਂ ਚਾਹੁੰਦਾ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਜਨਾਨੀ ਦਾ ਜਾਤ ਤੇ ਹੱਥ ਚੁੱਕਣਾ ਨਹੀਂ ਚਾਹੁੰਦਾ।
ਤੇ ਆਪਣਾ ਕੰਮ ਜਾਊਗਾ ਵਿਗੜ। ਉੱਥੇ ਜਾ ਕੇ ਬਹਿ ਜਾ, ਮੁੜੀ ਨਾ ਉਹਨਾਂ ਚਿਰ। ਉਹਨੂੰ ਕਹ ਭਾਈ ਮੈਨੂੰ ਮੇਰੇ ਨਾਲ ਤੁਰ ਚੱਲ, ਸਾਹਮਣੇ ਖੜ ਕੇ ਹਿਸਾਬ ਕਰ ਲਾ, ਤੇ ਉਹਦਾ ਜੋ ਲੈਣਾ ਬਣਦਾ ਦੇਣਾ ਬਣਦਾ ਉਹ ਦੇ ਕੇ ਤੇ ਮੇਰੀ ਜਾਨ ਛੁਡਾ।
ਮਸਲਾ ਜੀ, ਅਸੀਂ ਪੈਸੇ ਲਿੱਤੇ ਸੀ ਜੀ ਕਿਸੇ ਤੋਂ, ਮੇਰੇ ਡੈਡੀ ਨੇ ਜੀ, 5 ਲੱਖ ਰੁਪਇਆ ਜੀ। ਉਸ ਬੰਦੇ ਨੇ ਮੈਨੂੰ phone ਤੇ ਗਾਲਾਂ ਗੰਦੀਆਂ ਕੀਤੀਆਂ, ਜਿਹੜੀ ਕਿ ਮੇਰੀ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੇਖ ਹੀ ਲਿੱਤੀ ਜੀ। ਹਾਂਜੀ, ਉਹਦਾ ਨਾਮ ਨੀਟਾ ਹੈ ਜੀ, ਉਹ BJP ਦਾ ਪ੍ਰਧਾਨ ਹੈ ਜੀ। ਹਾਂਜੀ ਜੀ, ਉਹਨੇ ਬਹੁਤ 5 ਲੱਖ ਰੁਪਇਆ ਲਿੱਤਾ ਸੀ।
ਕਿੰਨੇ ਪੈਸੇ ਲਏ ਸੀ ਤੁਸੀਂ? ਤੇ ਕਦੋਂ ਲਿਆ ਸੀ?
2016 ਚ ਲਿੱਤਾ ਸੀ।
ਤੇ ਉਹ ਕਿਉਂ ਗਾਲਾਂ ਕੱਢ ਰਿਹਾ ਸੀ ਤੁਹਾਨੂੰ?
ਉਹ ਮੈਨੂੰ ਉਹਨੇ ਮੇਰੇ ਉਹਨੇ ਜੀ ਕੀ ਪੈਨ ਕਾਰਡ, ਆਧਾਰ ਕਾਰਡ ਰੱਖੇ ਸੀ ਅਤੇ ਸਟਾਮਾਂ 'ਤੇ ਸਾਈਨ ਕਰਾਏ ਸੀ ਜੀ ਉਹਨੇ ਮੇਰੇ ਤੋਂ। ਉਸ ਟਾਈਮ ਤਾਂ ਉਹ ਕਹਿੰਦਾ ਸੀ ਕਿ ਤੇਰੀ ਕੁੜੀਏ ਕੋਈ ਗਵਾਹੀ ਨਹੀਂ ਹੈ ਜੀ। ਫਿਰ ਉਹਨੇ ਮੈਨੂੰ phone 'ਤੇ ਧਮਕੀਆਂ ਦਿੱਤੀਆਂ ਜੀ, ਗਾਲੀ ਗਲੋਚ ਕੀਤੀ ਹੈ ਜੀ, ਬਹੁਤ ਮਾੜਾ ਚੰਗਾ ਬੋਲਿਆ ਜੀ। ਅਤੇ ਫਿਰ
ਹੁਣ ਤੱਕ ਤੁਸੀਂ ਪੈਸੇ ਦਿੱਤੇ ਕੋਈ ਉਹਨਾਂ ਨੂੰ?
ਅਸੀਂ ਹਾਂਜੀ ਜੀ ਪੈਸੇ ਦਿੱਤੇ ਜੀ। 2016 ਤੋਂ ਲੈ ਕੇ 2020 ਤੱਕ ਜੀ ਉਹਨੂੰ 30,000 ਰੁਪਈਆ ਹਰ ਮਹੀਨੇ ਕਟਵਾਉਂਦੇ ਰਹੇ ਹੈ ਜੀ।
ਉਹ ਪੈਸੇ ਕਿਸ ਤਰ੍ਹਾਂ ਜਾਂਦੇ ਸੀ ਤੁਹਾਡੇ? ATM ਰਾਹੀਂ ਜਾਂਦੇ ਸੀ?
ATM ਰਾਹੀਂ ਜੀ ਉਹ ਕਢਵਾਉਂਦਾ ਰਿਹਾ ਜੀ।
ਤੇ ਹੁਣ ਤੱਕ ਟੋਟਲ ਅੰਦਾਜ਼ਾ ਕਿੰਨਾ ਕੁ ਪੈਸਾ ਚਲਾ ਗਿਆ ਉਹਨਾਂ?
ਕੋਈ 14-15 ਲੱਖ ਚਲਾ ਗਿਆ ਜੀ।
ਤੇ ਹਾਲੇ ਵੀ ਕੋਈ ਬਕਾਇਆ ਦੱਸ?
ਹਾਲੇ ਵੀ ਉਹ 15 ਲੱਖ ਰੁਪਇਆ ਮੰਗਦਾ ਜੀ ਸਾਡੇ ਤੋਂ, ਧਮਕੀਆਂ ਦਿੰਦਾ ਹੈ ਜੀ, ਮੈਨੂੰ ਪੈਸੇ ਦਿਓ ਨਹੀਂ ਤਾਂ ਤੁਹਾਨੂੰ ਗੋਲੀਆਂ ਮਾਰ ਦਾਂਗਾ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਜੋ ਵੀ ਆਪਣੀ ਕਾਰਵਾਈ ਆਪਣੀ ਦੀਪ ਭਾਜੀ ਦੇ ਨਾਲ ਰੱਖੀ ਹੈ ਜੀ, ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ ਇਸ ਟਾਈਮ?
ਸਾਨੂੰ ਜੀ ਇਨਸਾਫ ਚਾਹੀਦਾ ਜੀ, ਜੋ ਇਹਨਾਂ ਨੇ ਸਾਡੀ ਜਾਤੀ ਵਿਰੁੱਧ ਜੀ ਬੋਲਿਆ ਜੀ ਮਾੜਾ ਚੰਗਾ ਜੀ, ਗ੍ਰਿਫਤਾਰੀ ਚਾਹੀਦੀ ਹੈ ਜੀ ਉਹਦੀ।
ਮੇਰਾ ਨਾਮ ਜੀ ਦੀਪ ਦਸ਼ਨਮ, ਪ੍ਰੈਜ਼ੀਡੈਂਟ ਰਾਵਣ ਸੈਨਾ ਭਾਰਤ ਤੋਂ ਜੀ।
ਕੀ ਮਾਮਲਾ ਹੈ ਜੀ ਇਹ?
ਇਹ ਮਾਮਲਾ ਜੀ ਇੱਕ ਸਾਡੇ ਸਮਾਜ ਦੀ ਭੈਣ ਹੈ, ਸਾਡੇ ਸਮਾਜ ਦੇ ਦਲਿਤ ਸਮਾਜ ਦੀ ਧੀ ਹੈ, ਜਿਸ ਨੇ ਕੋਈ ਪੈਸਾ ਦਾ ਲੈਣ ਦੇਣ ਸੀ। ਜੋ ਨੀਟਾ ਨਾਮਕ ਵਿਅਕਤੀ ਹੈ, ਜੋ BJP ਦਾ Mandal Pradhan ਆ firozpur ਕੈਂਟ ਦਾ, ਉਸਨੇ 5 ਲੱਖ ਰੁਪਈਆ ਉਹਨਾਂ ਨੂੰ ਕਿਸੇ ਟਾਈਮ ਤੇ ਦਿੱਤਾ ਸੀ। ਪੈਸਿਆਂ ਦਾ ਲੈਣ ਦੇਣ ਸੀ, ਪਰ ਇਹ ਹਰ ਮਹੀਨੇ ਉਹਨੂੰ 30,000 ਰੁਪਈਆ ਆਪਣੇ ATM ਚੋਂ ਕਢਵਾਉਂਦਾ ਰਿਹਾ, ਜਿਹੜਾ ਇਹਨਾਂ ਦਾ ATM ਉਹਨਾਂ ਕੋਲ ਰੱਖਿਆ ਹੋਇਆ ਸੀ। ਤੇ ਅੱਜ ਤੱਕ 14-15 ਲੱਖ ਰੁਪਈਆ ਇਹ ਪਰਿਵਾਰ ਦੇ ਚੁੱਕਾ ਹੈ। 15-20 ਲੱਖ ਰੁਪਈਆ ਹੋਰ ਮੰਗ ਰਿਹਾ ਹੈ। ਕਿਉਂ ਮੰਗ ਰਿਹਾ ਹੈ? ਕਿ ਆਪਣੀ ਗੁੰਡਾਗਰਦੀ ਕਰਕੇ। ਤੇ ਇਸ ਕਰਕੇ ਜਦੋਂ ਇਹ ਸਾਡੇ ਸਾਹਮਣੇ ਆਇਆ, ਅਸੀਂ ਸੋਸ਼ਲ ਵਰਕ ਸਮਾਜ ਦੀ ਸੇਵਾ ਕਰਦੇ ਹਾਂ ਤੇ ਉਸ ਤੇ ਅਸੀਂ ਸ਼ਿਕੰਜਾ ਕੱਸ ਕੇ ਤੇ ਪੁਲਿਸ ਪ੍ਰਸ਼ਾਸਨ ਵਿੱਚ ਉਹਦੀ ਇੱਕ ਐਪਲੀਕੇਸ਼ਨ ਦਿੱਤੀ, ਜੋ ਉਸ ਤੇ SC ST act 452 ਤੇ ਆਪਣਾ 506, 143, 149, 379 ਬੀ ਲੁੱਟ ਖੋਹ ਦੀ ਜਿਹੜੀ FIR firozpur ਪ੍ਰਸ਼ਾਸਨ ਵੱਲੋਂ ਦਰਜ ਕੀਤੀ ਜਾ ਚੁੱਕੀ ਹੈ, ਕਿ ਇੱਕ ਐਸਾ ਬੰਦਾ ਜੋ ਘਟੀਆ ਮਾਨਸਿਕਤਾ, ਘਟੀਆ ਸੋਚ ਰੱਖਦਾ ਹੈ ਦਲਿਤ ਸਮਾਜ ਦੇ ਪ੍ਰਤੀ, ਜੋ ਇੰਨੀਆਂ ਆਡੀਓ ਵਿੱਚ ਗਲਤ ਗਲਤ ਗੱਲਾਂ, ਗੰਦੀਆਂ ਗੱਲਾਂ, ਇੰਨਾ ਬੁਰਾ ਵਰਤਾਵ ਕਰ ਰਿਹਾ ਇੱਕ ਲੇਡੀਜ਼ ਨਾਲ, ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ, ਤੇ ਐਸੇ ਆਦਮੀ ਨੂੰ ਬਿਲਕੁਲ ਵੀ ਕਾਨੂੰਨ ਦਾ ਡਰ ਨਹੀਂ ਹੈ, ਬਿਲਕੁਲ ਬੇਖੌਫ ਹੋ ਕੇ ਜਿਹੜਾ ਸ਼ਰੇਆਮ ਧਮਕੀਆਂ ਦੇ ਰਿਹਾ। ਉਸ ਤੋਂ ਬਾਅਦ ਵੀ ਜਦੋਂ ਐਪਲੀਕੇਸ਼ਨ ਦਿੱਤੀ ਗਈ ਹੈ ਥਾਣੇ ਵਿੱਚ, ਉਸ ਤੋਂ ਅਗਲੇ ਦਿਨ ਇਹਨਾਂ ਦੇ ਘਰੇ ਜਾ ਕੇ, ਇਸ ਭੈਣ ਦੇ ਘਰੇ ਜਾ ਕੇ ਜਿਹੜੇ phone 'ਚ ਰਿਕਾਰਡਿੰਗ ਸੀ ਉਸ phone ਨੂੰ ਆਪਣੀ ਬਦਮਾਸ਼ੀ ਦੇ ਤੌਰ ਤੇ ਘਰੇ ਜਾ ਕੇ ਖੋਹ ਕੇ ਲੈ ਕੇ ਆਏ ਆ। ਤੇ ਇਸ ਬੰਦੇ ਨੂੰ ਬਿਲਕੁਲ ਡਰ ਨਹੀਂ ਹੈ। ਤੇ ਮੈਂ ਤਾਂ ਕਹਿੰਦਾ BJP ਸਰਕਾਰ ਵੀ ਜਿਹੜੀ ਹੈ ਐਵੇਂ ਦੇ ਬੰਦੇ ਨੂੰ Mandal Pradhan ਲਾਇਆ ਹੋਇਆ, ਐਵੇਂ ਦੇ ਬੰਦੇ ਨੂੰ Mandal Pradhan ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ। ਐਵੇਂ ਦੇ ਬੰਦਿਆਂ ਨੂੰ ਤਾਂ ਪਾਰਟੀਆਂ 'ਚ, ਰਾਜਨੀਤਿਕ ਪਾਰਟੀਆਂ 'ਚ ਹੋਣਾ ਹੀ ਨਹੀਂ ਚਾਹੀਦਾ। ਤੇ ਹੁਣ ਸਾਡੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਕਿ ਉਸ ਨੂੰ ਜਲਦ ਤੋਂ ਜਲਦ, ਜਿਹੜਾ FIR ਤਾਂ ਦਰਜ ਹੋ ਗਈ ਹੈ, ਜਲਦ ਤੋਂ ਜਲਦ ਉਹਦੀ ਗ੍ਰਿਫਤਾਰੀ ਕਰਕੇ ਐਵੇਂ ਦੇ ਬੰਦਿਆਂ ਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਭੇਜਿਆ ਜਾਵੇ। ਨੀਟਾ ਤੇ ਉਸਦਾ ਪੁੱਤਰ ਜਿਹੜਾ ਫੱਕਰ ਹੈ, ਇਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ ਤਾਂ ਜੋ ਲਾਅ ਐਂਡ ਆਰਡਰ ਜਿਹੜਾ ਬਰਕਰਾਰ ਰਵੇ, ਦਲਿਤ ਸਮਾਜ ਨੂੰ ਸੜਕਾਂ ਤੇ ਉਤਰਨਾ ਨਾ ਪਵੇ।
ਅਗਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਕੀ ਰਣਨੀਤੀ?
ਜੇ ਉਹ ਕਾਰਵਾਈ ਕੋਈ ਨਹੀਂ ਹੁੰਦੀ, ਅਸੀਂ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇਹ ਮਸਲਾ ਪੂਰੇ ਪੰਜਾਬ ਦੇ ਵਿੱਚ, ਪੂਰੇ ਦਲਿਤ ਸਮਾਜ ਦੇ ਵਿੱਚ ਸਾਰੇ ਜਥੇਬੰਦੀਆਂ ਦੀ ਜਿਹੜੀ ਨਿਗਾਹ ਇਸ ਮਸਲੇ ਤੇ ਹੈਗੀ ਆ, ਜੇ ਨਹੀਂ ਹੁੰਦੀ, ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਫਿਰ ਪੂਰੇ ਪੰਜਾਬ ਬੰਦ ਦੀ ਕਾਲ ਵੀ ਦੇਵਾਂਗੇ ਇਸ ਮਸਲੇ ਤੇ, ਤੇ BJP ਸਰਕਾਰ ਦੇ ਪੁਤਲੇ ਫੂਕਾਂਗੇ।
ਮੈਂ ਸ਼ਾਮ ਲਾਲ ਭੰਡਾਰੀ ਐਡਵੋਕੇਟ, ਦਲਿਤ ਸਮਾਜ ਨਾਲ ਸੰਬੰਧ ਰੱਖਦਾ ਹਾਂ। ਇਹ ਲੜਕੀ ਵੀ ਸਾਡੇ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ। ਜਦੋਂ ਇਸ ਦੀ ਆਡੀਓ ਸੁਣੀ ਗਈ ਤੇ ਮੈਂ ਲੜਕੀ ਦੇ ਘਰ ਅਪਰੋਚ ਕੀਤੀ। ਉਸ ਦਿਨ ਤੋਂ ਲੜਕੀ ਦੇ ਨਾਲ ਅਸੀਂ ਖੜ੍ਹੇ ਹਾਂ। ਇਹਦੀ ਹਰ ਹਾਲਤ 'ਚ ਮਦਦ ਕਰਾਂਗੇ, ਜਿੱਥੇ ਵੀ ਕੋਰਟ 'ਚ ਵੀ ਜਾਣਾ ਪਿਆ ਕੋਰਟ 'ਚ ਵੀ ਮਦਦ ਕਰਾਂਗੇ, ਫ੍ਰੀ ਆਫ ਕੋਸਟ ਇਹ ਕੁੜੀ ਦਾ ਕੇਸ ਲੜਾਂਗੇ।
ਕੀ ਮਾਮਲਾ ਕੀ ਹੈ ਪੂਰਾ ਜੀ?
ਪੂਰਾ ਮਾਮਲਾ ਇਸ ਤਰ੍ਹਾਂ ਜੀ, ਲੜਕੀ ਦੇ ਫਾਦਰ ਨੇ ਕੰਵਰ ਪ੍ਰਤਾਪ ਸਿੰਘ ਨੀਟੇ ਕੋਲੋਂ 5 ਲੱਖ ਰੁਪਈਆ ਵਿਆਜੂ ਲਿਆ ਸੀ। ਜਿਸ ਵਕਤ ਵਿਆਜੂ ਲਿਆ ਸੀ ਤੇ ਇਹ ਕੀ ਕਰਦੇ, ਫਾਈਨੈਂਸਰ ATM ਲੈ ਲੈਂਦੇ ਨੇ ਉਹਦਾ ਜਾਂ ਨੌਕਰੀ ਦਾ ਜੋ ਵੀ ਪਾਸਬੁੱਕ ਵਗੈਰਾ ਆਪਣੇ ਕੋਲ ਰੱਖ ਲੈਂਦੇ ਨੇ, ਚੈੱਕ ਬੁੱਕ ਰੱਖ ਲੈਂਦੇ ਨੇ। ਜਦੋਂ ਉਹਦੀ ਤਨਖਾਹ ਆਉਂਦੀ, ਤਨਖਾਹ ਦੇ ਵਿੱਚੋਂ 30,000 ਰੁਪਈਆ ਹਰ ਮਹੀਨੇ ਕੱਟ ਕੇ ਬਕਾਇਆ ਇਹਨਾਂ ਨੂੰ ਦਿੰਦੇ ਰਹਿਣ। 14 ਕਿ 16 ਦੇ ਵਿੱਚ ਇਹਨੇ ਜਿਹੜੇ ਪੈਸੇ ਲਏ ਸੀ ਇਹਨਾਂ, ਉਹਦੇ ਮੁਤਲਕ ਇਹ 14.5 ਲੱਖ ਰੁਪਈਆ ਇਹਨਾਂ ਕੋਲ ਲੈ ਚੁੱਕਾ ਸੀ। ਇਸ ਤੋਂ ਇਲਾਵਾ ਹੁਣ ਦੁਬਾਰਾ ਫਿਰ 14-15 ਲੱਖ ਰੁਪਏ ਦੀ ਮੰਗ ਕਰਦਾ ਪਿਆ, ਜੋ ਕਿ ਜਰਾਸਰ ਝੂਠੀ ਬੇਬੁਨਿਆਦ ਹੈ। ਇਹਨਾਂ ਕੋਈ ਪੈਸਾ ਨਹੀਂ ਦੇਣਾ। ਇਸ ਲਈ ਇਹਨੇ phone ਕਰਕੇ ਲੜਕੀ ਨੂੰ ਦਬਾਅ ਬਣਾਇਆ, ਤੇਰੇ ਸਾਈਨ ਕਰਾਏ ਨੇ, ਤੇਰੀ ਗਵਾਹੀ ਪਈ ਏ, ਕੁੱਤੀ ਚੂੜੀ ਤੱਕ ਗਲਤ ਸ਼ਬਦ ਵਰਤੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਇਸ ਤਰ੍ਹਾਂ ਵੀ ਕਿਹਾ ਵੀ ਮੈਂ ਤੁਹਾਨੂੰ ਲੱਤਾਂ ਤੜਾ ਕੇ ਕੇਸ ਮੈਂ ਆਪਣੇ 'ਚ ਪਵਾ ਲਾਂਗਾ।
ਕੌਣ ਆ ਬੰਦਾ ਤੇ ਕਿਸ ਪਾਰਟੀ?
ਇਹ ਕੁੰਵਰ ਪ੍ਰਤਾਪ ਸਿੰਘ ਨੀਟਾ, ਜੋ ਕਿ BJP ਦਾ Mandal Pradhan ਕੈਂਟ firozpur ਕੈਂਟ ਤੋਂ, ਤੇ ਆਪਣੇ ਲੜਕੇ ਨੂੰ ਨਾਲ ਲੈ ਕੇ, ਅਣਪਛਾਤੇ ਲੜਕੇ ਨਾਲ ਲੈ ਕੇ ਇਹਦੇ ਘਰੋਂ ਧੱਕੇ ਨਾਲ ਇਹਦੇ ਕੋਲ ਮੋਬਾਈਲ ਖੋਹ ਕੇ ਲਿਆ, ਜਿਹਦੇ ਵਿੱਚ ਰਿਕਾਰਡਿੰਗ ਹੈਗੀ ਸੀ ਉਹਦੀ, ਆਡੀਓ ਰਿਕਾਰਡ।
ਤੁਸੀਂ ਮਾਮਲਾ ਦਰਜ ਕਰਵਾਇਆ ਇਹਦੇ ਖਿਲਾਫ?
ਇਹਦੇ ਬਰਖਲਾਫ ਮਾਮਲਾ ਦਰਜ ਕੀਤਾ ਗਿਆ ਜੀ। ਹੁਣ ਸਾਡੀ ਪ੍ਰਸ਼ਾਸਨ ਕੋਲ ਇਹ ਮੰਗ ਹੈ ਕਿ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿਉਂਕਿ ਕੱਲ੍ਹ ਨੂੰ ਕੁੜੀ ਨੂੰ ਬਹੁਤ ਖਤਰਾ ਹੈ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸਾਂ, ਇਹ ਲੜਕੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਕਿਉਂਕਿ ਉਹ ਗੁੰਡਾ ਕਿਸਮ ਦੇ ਆਦਮੀ ਨੇ ਤੇ ਇਹ ਹਮੇਸ਼ਾ ਡਰਦੇ ਰਹਿੰਦੇ ਨੇ ਇੱਕ ਗਰੀਬ ਪਰਿਵਾਰ ਦੇ। ਹਾਂ, ਇਸ ਤੋਂ ਪਹਿਲਾਂ ਵੀ ਇਹਦੇ ਲੜਕੇ ਦੇ ਕੋਈ ਕਤਲ ਦਾ ਕੇਸ ਸੀ, ਉਹਦੇ 'ਚ ਵੀ ਇਹਨਾਂ ਕੋਈ ਪੈਸੇ ਦਾ ਲੈਣ ਦੇਣ ਕਰਕੇ ਉਹ ਕੇਸ ਨੂੰ ਨੱਪ ਲਿਆ ਗਿਆ, ਕਿਉਂਕਿ ਇਹਨਾਂ ਦਾ ਇਹ ਕਿੱਤਾ ਹੀ ਇਹੀ ਹੈ ਵੀ ਆਮ ਗਰੀਬ ਬੰਦੇ ਨੂੰ ਦਬਾਉਣਾ।